ਸਾਡਾ ਜਿਹੜਾ ਅੱਜ ਦਾ ਇਹ ਧਰਨਾ ਹੈ, ਸੈਂਟਰ ਤੇ ਪੰਜਾਬ ਗੌਰਮੈਂਟ ਦੋਨਾਂ ਦੇ ਵਿਰੋਧੀ ਹੈ, ਕਿਉਂਕਿ ਸੈਂਟਰ ਗੌਰਮੈਂਟ ਹੈ ਜਿਹੜੀ ਇੱਕ ਐਨ ਪੀ ਐਸ ਜਿਹੜੀ ਜਿਹਨੂੰ ਅਸੀਂ ਨੋ ਪੈਨਸ਼ਨ ਸਕੀਮ ਕਹਿੰਦੇ ਹਾਂ, ਦੋ ਹਜ਼ਾਰ ਚਾਰ ਦੇ ਵਿੱਚ ਪੈਨਸ਼ਨ ਬੰਦ ਕਰਕੇ ਸਾਡੇ ਉੱਤੇ ਜਬਰੀ ਇਹ ਸਕੀਮ ਥੋਪੀ ਗਈ। ਤੇ ਪੰਜਾਬ ਗੌਰਮੈਂਟ ਦੇ ਨਾਲ ਸਾਡਾ ਜਿਹੜਾ ਇਹ ਸੰਘਰਸ਼ ਤਾਂ ਹੈ ਕਿਉਂਕਿ ਪੰਜਾਬ ਗੌਰਮੈਂਟ ਨੇ ਆਉਣ ਸਾਰ ਹੀ ਇਸ ਨੂੰ ਇੰਪਲੀਮੈਂਟ ਕੀਤਾ ਤੇ ਮੌਜੂਦਾ ਸਰਕਾਰ ਨੇ ਇੱਕ ਫੇਕ ਨੋਟੀਫਿਕੇਸ਼ਨ ਕਰਕੇ, ਜਿਹਨੂੰ ਮੈਂ ਕਹਾਂਗਾ ਕਿ ਇੱਕ ਦੋ ਹਜ਼ਾਰ ਬਾਈ ਦੇ ਵਿੱਚ ਨੋਟੀਫਿਕੇਸ਼ਨ ਕੀਤਾ ਕਿ ਅਸੀਂ ਪੰਜਾਬ ਦੇ ਮੁਲਾਜ਼ਮਾਂ ਨੂੰ ਪੁਰਾਣੀ ਪੈਨਸ਼ਨ ਸਕੀਮ ਦੇ ਦਿੱਤੀ ਹੈ। ਵੱਡੇ ਵੱਡੇ ਪੋਸਟਰ ਵੀ ਲਗਾਏ ਗਏ, ਵੱਖ-ਵੱਖ ਦੂਜੀਆਂ ਸਟੇਟਾਂ ਦੇ ਵਿੱਚ ਵੀ ਪੋਸਟਰ ਲਗਾ ਕੇ ਪ੍ਰਚਾਰ ਕੀਤਾ ਗਿਆ ਕਿ ਪੰਜਾਬ ਦੇ ਵਿੱਚ ਅਸੀਂ ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰ ਦਿੱਤੀ ਹੈ। ਪਰ ਲਗਭਗ ਸਾਢੇ ਤਿੰਨ ਸਾਲ ਦਾ ਸਮਾਂ ਬੀਤ ਜਾਣ ਦੇ ਬਾਵਜੂਦ ਵੀ ਕਿਸੇ ਇੱਕ ਵੀ ਮੁਲਾਜ਼ਮ ਨੂੰ ਇਸ ਚੀਜ਼ ਦਾ ਫਾਇਦਾ ਨਹੀਂ ਹੋਇਆ। ਸਾਡਾ ਇਹ ਰੋਸਾ ਪੰਜਾਬ ਸਰਕਾਰ ਦੇ ਨਾਲ ਹੈ ਕਿ ਪੰਜਾਬ ਸਰਕਾਰ ਜਲਦ ਤੋਂ ਜਲਦ ਹੋਸ਼ ਦੇ ਵਿੱਚ ਆਵੇ ਤੇ ਮੁਲਾਜ਼ਮਾਂ ਦੇ ਜੀਪੀ ਫੰਡ ਖਾਤੇ ਖੋਲ੍ਹ ਕੇ ਰੂਲ ਸੀ ਐਸ ਆਰ ਦੇ ਵੋਲੀਅਮ ਦੋ ਦੇ ਵਿੱਚ ਰੂਲ ਉੱਨੀ ਸੌ ਬਹੱਤਰ ਦੇ ਤਹਿਤ ਜਿਹੜੀ ਪੁਰਾਣੇ ਸਾਥੀਆਂ ਨੂੰ ਜੀਪੀ ਫੰਡ ਖਾਤੇ ਖੋਲ੍ਹ ਕੇ ਪੁਰਾਣੀ ਪੈਨਸ਼ਨ ਮਿਲਦੀ ਸੀ, ਸਾਡੇ ਤੇ ਉਹ ਸਕੀਮ ਲਾਗੂ ਕੀਤੀ ਜਾਵੇ।
ਹੁਣ ਤੱਕ ਕਿਸ ਤਰ੍ਹਾਂ ਕੋਈ ਗੱਲਬਾਤ ਕੀਤੀ ਗਈ ਇੰਨੇ ਟਾਈਮ 'ਚ? ਕਿਸੇ ਦੇ ਮਿਲੇ ਹੋ ਤੁਸੀਂ ਅੱਗੇ ਅਧਿਕਾਰੀਆਂ ਨੂੰ?
ਇਹ ਜਿਹੜੀ ਮੌਜੂਦਾ ਸਰਕਾਰ ਹੈ, ਪੰਜਾਬ ਦੇ ਮੁੱਖ ਮੰਤਰੀ ਨੇ ਸਾਨੂੰ ਇਲੈਕਸ਼ਨ ਤੋਂ ਪਹਿਲਾਂ ਮਿਲੇ, ਇਹਨਾਂ ਦਾ ਸੰਗਰੂਰ ਜਿਹੜਾ ਇਹਨਾਂ ਨੇ ਕਿਰਾਏ ਤੇ ਘਰ ਰਹਿੰਦੇ ਨੇ, ਉੱਥੇ ਅਸੀਂ ਇਹਨਾਂ ਦੇ ਨਾਲ ਮੀਟਿੰਗ ਕੀਤੀ ਤਾਂ ਉਦੋਂ ਇਹ ਸਾਡੇ ਨਾਲ ਤਰਲੇ ਮਾਰ ਰਹੇ ਸੀ ਕਿ ਸਾਨੂੰ ਇੱਕ ਵਾਰੀ ਸੱਤਾ ਦੇ ਵਿੱਚ ਲੈ ਕੇ ਆਓ, ਅਸੀਂ ਆਉਣ ਸਾਰ ਪਹਿਲੀ ਕੈਬਨਿਟ ਦੇ ਵਿੱਚ ਹੀ ਤੁਹਾਡੀ ਜਿਹੜੀ ਪੁਰਾਣੀ ਪੈਨਸ਼ਨ ਸਕੀਮ ਹੈ ਇਹਨੂੰ ਬਹਾਲ ਕਰ ਦੇਵਾਂਗੇ। ਪਰ ਇਹ ਜਿਹੜਾ ਝੂਠਾ ਮੁੱਖ ਮੰਤਰੀ ਹੈ, ਝੂਠਾਂ ਦੀ ਪੰਡ ਹੈ, ਸਿਰਫ ਸਰਕਾਰ ਹੈ ਜਿਹੜੀ ਦਿੱਲੀ ਤੋਂ ਚੱਲ ਰਹੀ ਹੈ ਤੇ ਇਸ਼ਤਿਹਾਰਬਾਜ਼ੀ ਦੇ ਜ਼ਰੀਏ ਸਰਕਾਰ ਚੱਲ ਰਹੀ ਹੈ। ਸੱਤਾ 'ਚ ਆਉਣ ਤੋਂ ਬਾਅਦ ਇਸ ਮੁੱਖ ਮੰਤਰੀ ਨੇ ਸਾਡੇ ਨਾਲ ਕੋਈ ਵੀ ਮੀਟਿੰਗ ਨਹੀਂ ਕੀਤੀ। ਮੀਟਿੰਗਾਂ ਦੇ ਕੇ ਇਹ ਮੀਟਿੰਗਾਂ ਤੋਂ ਭਗੌੜਾ ਹੋਇਆ। ਅਸੀਂ ਇਸ ਤੁਹਾਡੇ ਮਾਧਿਅਮ ਦੇ ਜ਼ਰੀਏ ਇਸ ਪੰਜਾਬ ਦੇ ਮੁੱਖ ਮੰਤਰੀ ਨੂੰ ਚੇਤਾਵਨੀ ਦਿੰਦੇ ਹਾਂ ਕਿ ਪੰਜਾਬ ਦੇ ਮੁਲਾਜ਼ਮਾਂ ਦੇ ਲਗਭਗ ਦੋ ਲੱਖ ਦੇ ਕਰੀਬ ਜਿਹੜਾ ਮੁਲਾਜ਼ਮ ਹੈ, ਇਹਨਾਂ ਨੂੰ ਪੁਰਾਣੀ ਪੈਨਸ਼ਨ ਦੇ ਘੇਰੇ ਵਿੱਚ ਲਿਆਂਦਾ ਜਾਵੇ, ਜੀਪੀ ਫੰਡ ਖਾਤੇ ਖੋਲ੍ਹੇ ਜਾਣ, ਨਹੀਂ ਤਾਂ ਦੋ ਹਜ਼ਾਰ ਸਤਾਈ ਦੇ ਵਿੱਚ ਵਿਰੋਧੀ ਬੈਂਚ ਦੇ ਵਿੱਚ ਉੱਤੇ ਵੀ ਬੈਠਣ ਜੋਗਾ ਅਸੀਂ ਇਹਨੂੰ ਨਹੀਂ ਛੱਡਾਂਗੇ।
ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਪਟਿਆਲਾ ਜੀ।
ਸਰ, ਕੀ ਲੱਗਦਾ ਕਿ ਹੁਣ ਜਿਵੇਂ ਦਾ ਤੁਸੀਂ ਧਰਨਾ ਪ੍ਰਦਰਸ਼ਨ ਕਰ ਰਹੇ ਹੋ, ਲੱਗਦਾ ਕਿ ਇਸ ਤਰ੍ਹਾਂ ਅਸਰ ਪੰਜਾਬ ਸਰਕਾਰ ਦਾ ਕੰਨਾਂ ਤੇ ਜ਼ਰੂਰ ਫਿਰ?
ਹਾਂਜੀ ਸਰ, ਦੇਖੋ ਅਸੀਂ ਪੂਰੀ ਤਰ੍ਹਾਂ ਪੋਜ਼ੀਟਿਵ ਹਾਂ। ਜਿਹੜੇ ਸਾਡੇ ਸੰਘਰਸ਼ ਨੇ ਉਹ ਸਰਕਾਰਾਂ ਦੇ ਉੱਪਰ ਜ਼ਰੂਰ ਪ੍ਰਭਾਵ ਪਾਉਣਗੇ, ਔਰ ਜੇ ਸਰਕਾਰਾਂ ਇਹ ਚੀਜ਼ ਨੂੰ ਨਹੀਂ ਸਮਝਣਗੀਆਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਸਰਕਾਰ ਨੂੰ ਦੋ ਹਜ਼ਾਰ ਸਤਾਈ ਵਿੱਚ ਅਤੇ ਸੈਂਟਰ ਸਰਕਾਰ ਨੂੰ ਦੋ ਹਜ਼ਾਰ ਉਨੱਤੀ ਦੇ ਵਿੱਚ ਮੁਲਾਜ਼ਮ ਵਰਗ ਦਾ ਇਹ ਖਮਿਆਜਾ ਭੁਗਤਣਾ ਪੈਣਾ, ਜੋ ਮੁਲਾਜ਼ਮਾਂ ਦੇ ਕੋਲੋਂ ਉਹਨਾਂ ਦਾ ਜੋ ਹੱਕ ਆ, ਸੰਵਿਧਾਨਕ ਹੱਕ ਆ ਸਾਡਾ ਪੁਰਾਣੀ ਪੈਨਸ਼ਨ ਦਾ, ਅਤੇ ਸਾਡੇ ਕੋਲੋਂ ਦੋ ਹਜ਼ਾਰ ਚਾਰ ਦੇ ਵਿੱਚ ਖੋਹਿਆ ਗਿਆ।
ਜੀ, ਤੇ ਹੁਣ ਕੀ ਲੱਗਦਾ ਕਿ ਆਉਣ ਵਾਲੇ ਟਾਈਮ 'ਚ ਪੰਜਾਬ ਸਰਕਾਰ ਨੂੰ ਗੱਲਬਾਤ ਅੱਗੇ ਜਾ ਕੇ ਵਿਚਰੋਗੇ, ਕਰੋਗੇ ਗੱਲਬਾਤ ਜਾ ਕੇ ਹੁਣ?
ਦੇਖੋ ਜੀ, ਅਸੀਂ ਬਿਲਕੁਲ ਪੋਜ਼ੀਟਿਵ ਹਾਂ। ਅਸੀਂ ਪਹਿਲੇ ਦਿਨ ਤੋਂ ਹੀ ਪੰਜਾਬ ਸਰਕਾਰ ਨੂੰ ਅਤੇ ਸੈਂਟਰ ਸਰਕਾਰ ਨੂੰ ਅਲੱਗ-ਅਲੱਗ ਡੈਲੀਗੇਟਾਂ ਦੇ ਜ਼ਰੀਏ ਮਿਲੇ ਹਾਂ, ਸਰਕਾਰ ਨੂੰ ਬੇਨਤੀ ਵੀ ਕਰੀ ਆ, ਅਤੇ ਹੁਣ ਪ- ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਜੇ ਸਰਕਾਰ ਨੇ ਦੀਵਾਲੀ ਦੇ ਮੌਕੇ ਸਾਡਾ ਜਿਹੜਾ ਪੰਜਾਬ ਦੇ ਵਿੱਚ ਅਧੂਰਾ ਨੋਟੀਫਿਕੇਸ਼ਨ ਇਹਨਾਂ ਨੇ ਦੋ ਹਜ਼ਾਰ ਬਾਈ ਦੇ ਵਿੱਚ ਜਾਰੀ ਕੀਤਾ ਸੀ। ਜੇ ਉਸ ਦਾ ਮੁਕੰਮਲ ਨੋਟੀਫਿਕੇਸ਼ਨ ਨਾ ਜਾਰੀ ਕੀਤਾ ਤਾਂ ਅਸੀਂ ਨਵੰਬਰ ਦੇ ਵਿੱਚ ਰਾਮਲੀਲਾ ਮੈਦਾਨ ਦੇ ਵਿੱਚ ਸੈਂਟਰ ਸਰਕਾਰ ਦੇ ਖਿਲਾਫ ਅਤੇ ਪੰਜਾਬ ਦੇ ਵਿੱਚ ਅਸੀਂ ਨਵੰਬਰ ਮਹੀਨੇ ਤੋਂ ਬਾਅਦ ਵੱਡੇ ਸੰਘਰਸ਼ ਨੇ ਜਿਹੜੇ ਉਹ ਉਲੀਕਾਂਗੇ।
ਕਿੰਨੇ ਮੈਂਬਰ ਹੈ ਇਸ ਟਾਈਮ ਤੁਹਾਡੇ ਨਾਲ ਜੁੜੇ ਹੋਏ ਹੈ ਤੇ ਕਿੰਨੇ ਮੈਂਬਰ ਦੇ ਇਕੱਠਾ ਹੈ ਕਿ ਕਿ ਜਾਓਗੇ ਤੁਸੀਂ ਰਾਮਲੀਲਾ?
ਸਰ, ਮੈਂਬਰਾਂ ਦੀ ਜੇ ਅਸੀਂ ਗਿਣਤੀ ਕਰੀਏ, ਲਗਭਗ ਪੰਜਾਬ ਦੇ ਵਿੱਚ ਇੱਕ ਲੱਖ ਨੱਬੇ ਹਜ਼ਾਰ ਮੁਲਾਜ਼ਮ ਆ ਜਿਹੜਾ ਦੋ ਹਜ਼ਾਰ ਚਾਰ ਤੋਂ ਬਾਅਦ ਭਰਤੀ ਹੋਇਆ ਹੋਇਆ।
ਹੂੰ ਜੀ
ਪੈਨਸ਼ਨ ਦਾ ਜਿਹੜਾ ਵਿਸ਼ਾ ਉਹ ਸਟੇਟ ਦਾ ਵਿਸ਼ਾ, ਜੇ ਚਾਹੇ ਤਾਂ ਸਟੇਟ ਸਰਕਾਰ ਆਪਦੇ ਤੌਰ 'ਤੇ ਪੁਰਾਣੀ ਪੈਨਸ਼ਨ ਨੂੰ ਬਹਾਲ ਕਰ ਸਕਦੀ ਹੈ ਜੀ।
ਜੀ ਠੀਕ ਹੈ ਸਰ।